10-12 ਦਿਨ ਹੋ ਗਏ ਚੈੱਕ ਕਰਵਾ ਰਿਹਾ। ਇਹ ਚਲੋ ਕਈ ਵਾਰੀ ਹੁੰਦਾ ਬੰਦਾ ਲੇਟ ਹੋ ਜਾਂਦਾ, ਹਰ ਰੋਜ਼
10 ਦਿਨਾਂ ਦੀ ਰਿਪੋਰਟ ਗਈ ਹੋਈ ਹੈ ਤੁਹਾਡੀ, ਕਿਹੜਾ ਬੰਦਾ ਕਿਹੜੇ ਟਾਈਮ ਆਇਆ। ਫਿਰ ਆਏ ਐਮਐਲਏ।
ਫਾਜ਼ਿਲਕਾ ਦੇ ਲੋਕ ਬਿਜਲੀ ਦੇ ਕੱਟਾਂ ਤੋਂ ਪਰੇਸ਼ਾਨ ਨੇ, ਉੱਥੇ ਹੀ ਵਿਧਾਇਕ ਸਵਣਾ ਨੂੰ ਬਿਜਲੀ ਦਫ਼ਤਰ ਦੇ ਵਿੱਚ ਮੁਲਾਜ਼ਮਾਂ ਦੇ ਹਾਜ਼ਰ ਨਾ ਹੋਣ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਅੱਜ ਉਹਨਾਂ ਬਿਜਲੀ ਵਿਭਾਗ ਦੇ ਦਫ਼ਤਰ ਦੇ ਵਿੱਚ ਅਚਾਨਕ ਛਾਪਾ ਮਾਰਿਆ। ਇਸ ਦੌਰਾਨ ਕਈ ਕਰਮਚਾਰੀ ਗੈਰ ਹਾਜ਼ਰ ਪਾਏ ਗਏ ਤੇ ਕਈ ਦਫ਼ਤਰ ਦੇਰੀ ਨਾਲ ਪਹੁੰਚੇ। ਵਿਧਾਇਕ ਸਾਹਿਬ ਵੀ ਦਫ਼ਤਰ ਦੇ ਵਿੱਚ ਹੀ ਬੈਠ ਗਏ ਤੇ ਜਿਵੇਂ ਜਿਵੇਂ ਇੱਕ ਤੋਂ ਬਾਅਦ ਇੱਕ ਕਰਮਚਾਰੀ ਲੇਟ ਆਉਂਦਾ ਰਿਹਾ ਤਾਂ ਵਿਧਾਇਕ ਸਾਹਿਬ ਦੇ ਵੱਲੋਂ ਉਹਨਾਂ ਦੀ ਜ਼ੋਰਦਾਰ ਕਲਾਸ ਲਗਾਈ ਗਈ। ਵਿਧਾਇਕ ਸਵਣਾ ਨੇ ਲੋਕਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ ਤੇ ਗੈਰ ਜ਼ਿੰਮੇਦਾਰ ਕਰਮਚਾਰੀਆਂ ਤੇ ਮੁਲਾਜ਼ਮਾਂ ਨੂੰ ਝਾੜ ਪਾਈ।
ਵਿਅਕਤੀ ਪੂਰੇ ਨੇ ਔਰ ਜਿਹੜੇ ਮੁਲਾਜ਼ਮ ਨੇ ਸਾਡੇ ਪੂਰੇ ਨੇ। ਸਾਡੇ ਕੋਲ ਜਿੰਨੀ ਵੀ ਪਿੱਛੇ ਭਰਤੀ ਹੋਈ ਹੈ, ਲਗਭਗ ਫਾਜ਼ਿਲਕਾ ਇਲਾਕੇ ਦੇ ਕਿੰਨੇ ਐਲਐਮ ਲੱਗੇ ਨੇ ਸਾਡੇ, ਬਹੁਤ
ਵੱਡੀ ਗਿਣਤੀ 'ਚ।
300 ਤੋਂ ਉੱਪਰ ਲੱਗੇ ਹੋਏ ਵੈਸੇ, ਪਰ ਉਹ ਬਾਹਰ ਨੇ ਕੁਝ।
ਵੱਡੀ ਗਿਣਤੀ ਦੇ 300 ਤੋਂ ਉੱਪਰ ਜਿਹੜੇ ਭਰਤੀ ਹੋਈ ਹੈ। ਤਾਂ ਜੇ ਕੋਈ ਹੋਰ ਵੀ ਕਿਤੇ ਕਮੀ ਹੈ, ਇਹਨਾਂ ਨੂੰ ਮੈਂ ਕਿਹਾ ਮੈਨੂੰ ਲਿਖ ਕੇ ਦਿਓ, ਉਹ ਵੀ ਜਿਹੜੀ ਕਮੀ ਪੂਰੀ ਕਰਾਵਾਂਗੇ। ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਘਾਟ ਨਹੀਂ ਅਫਸਰਾਂ ਦੀ, ਸਾਰੇ ਅਫਸਰ ਪੂਰੇ ਨੇ। ਸੋ ਨੀਅਤ ਹੋਣੀ ਚਾਹੀਦੀ ਕੰਮ ਕਰਨ ਦੀ। ਸਾਡੇ ਜੇਈ ਸਾਹਿਬ ਰਹੇ ਨੇ ਬਿਜਲੀ ਡਿਪਾਰਟਮੈਂਟ ਦੇ ਵਿੱਚ, ਆਪਦੀ ਡਿਊਟੀ ਤੋਂ ਜ਼ਿਆਦਾ ਕੰਮ ਕਰਦੇ ਰਹੇ ਨੇ। ਸਾਡੇ ਐਸਡੀਓ ਸਾਹਿਬ ਨੇ ਆਪਦੀ ਡਿਊਟੀ ਤੋਂ ਜ਼ਿਆਦਾ ਕੰਮ ਕਰ ਰਹੇ ਨੇ। ਸਾਡੇ ਹੋਰ ਵੀ ਜੇਈ ਨੇ ਕਈ, ਬੜਾ ਵਧੀਆ ਕੰਮ ਕਰ ਰਹੇ ਨੇ। ਬੇਨਤੀ ਹੈ ਸਾਰਿਆਂ ਨੂੰ, ਆਪਾਂ ਲੋਕਾਂ ਦੀ ਸੇਵਾ ਕਰਨ ਦੀ ਡਿਊਟੀ ਹੈ, ਉਹ ਆਪਾਂ ਫਰਜ਼ ਨਿਭਾਈਏ।